ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਾ ਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇਕ ਓਅੰਕਾਰ ਸਤਿ ਗੁਰ ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾ ਰਾਸ ਚੋਗ ਚੁਗ ਹੈ ਪ੍ਰਭ ਪਾਵਾਂ ਸਰਵਰ ਮਹਿ ਹੰਸ ਪ੍ਰਾਨ ਪਤ ਪਾਵਾਂ ਗੋਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਪ੍ਰਭ ਪਾਵਾਂ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਕਿਆ ਬੱਗ ਬੱਪੜਾ ਛਪੜੀ ਨਾਏ ਕੀਚੜ ਡੂਬੈ মালো না জাএ রহারে রাখে রাখে চারন তরে ঵িচারে দুবে দা ਭਾਈ ਨਿਰੰਕਾਰੇ ਮੁਕਤ ਪਦਾਰਥ ਹਾਰੇ ਰਸ ਚਾਖੇ ਆਮਣ ਜਾਣ ਰਹੇ ਗੁਰ ਰਾਖੇ ਸਰਵਰ ਹੰਸਾ ਛੋਡ ਨ ਜਾਏ ਪ੍ਰੇਮ ਭਗਤ ਕਰ ਸਹਿਜ ਸਮਾਏ ਸਰਵਰ ਮੈਂ ਹੈ ਹੰਸੋ ਹੰਸ ਮਹਿ ਸਾਗਰ ਅਕੱਥ ਕਥਾ ਗੁਰਬਚਨੀ ਆਦਰ ਸਨ ਮੰਡਲ ਇਕ ਜੋਗੀ ਬੈਸੇ ਨਾਰਨ ਪਰਖ ਕਹ ਕੋ ਕੈਸੇ ਤ੍ਰਿਪਮਣ ਜੋਤ ਰਹੇ ਲੇਵ ਲਾਈ ਸੋਰ ਨਾਰ ਨਾਥ ਸੱਚੇ ਸਰਨਾਈ ਆਨੰਦ ਮੂਲ ਅਨਾਥ ਅਧਾਰੇ ਗੁਰਮੁਖ ਭਗਤ ਸਹਜੇ ਬੀਚਾਰੀ ਭਗਤ ਵੱਸਲ ਭੈ ਕਾਟਣ ਹਾਰੇ ਹੋ ਮਾਇ ਮਾਰ ਮਿਲੇ ਪਗ ਧਾਰੇ ਅਨੇਕ ਯਤਨ ਕਰੇ ਕਾਲ ਸੰਤਾਏ ਮਰਨ ਲਿਖਾਏ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਦਾ ਖੋਵਾਏ ਆਪਨ ਚੀਨਸ ਭ੍ਰਮੇ ਭ੍ਰਮੇ ਰੂਬਾ ਕਹ ਤਾ ਪੜ ਤਾ ਸੁਣ ਤਾ ਏਕ ਧੀਰਜ ਧਰਮ ਧਰਣੀ ਧਰ ਟੇਕ ਜਤ ਸਤ ਸੰਜਮ ਹਿਦੈ ਸਮਾਏ ਚੌਥੇ ਪਦ ਕੋ ਜੇ ਮਨ ਪਤੀ ਆਏ ਸਾਚੇ ਨਿਰਮਲ ਮੈਲ ਨ ਲੱਗਾ ਗੁਰ ਕਾ ਸਬਦ ਪਰਮ ਭਉ ਭਗ। ਸੂਰਤਿ ਮੂਰਤਿ ਆਦਿ ਅਨੂਪ। ਨਾਨਕ ਜਾਚੈ ਸਾਚ ਸਰੂਪ। ਸੱਚੇ ਨਿਰਮਲ ਮੈਲ ਨ ਲੱਗਾ ਗੁਰ ਕਾ ਸਬਦ ਪਰਮ ਭਉ ਭਗਤ ਸੂਰਤ ਮੂਰਤ ਆਦ ਅਨੂਪਾ ਨਾਨਕ ਜਾਚਾ ਸਚੁ ਸਰੂਪਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਕਰ ਦੂਜਾ ਅਸ਼ਟ ਪਦੀਆ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਸ ਚੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹ ਹੰਸ ਪ੍ਰਾਨ ਪਤ ਪਾਵ। ਫਿਰਤ ਫਿਰਤ ਪ੍ਰਭਯਾ